ਆ ਗਿਆ ਬਈ, ਕੀ ਹਾਲ ਨੇ?
ਉਹ ਹਾਂ ਬਈ, ਵਧੀਆ ਵਧੀਆ। ਤੇਰੇ ਕਰਕੇ ਪਤਾ ਨਹੀਂ ਉੱਪਰ ਦੀ ਘੁੰਮ ਕੇ ਆਉਣਾ ਪਿਆ ਮੈਨੂੰ।
ਓਏ ਆਉਣਾ ਵੀ ਚਾਹੀਦਾ ਸੀ, ਹੁਣ ਯਾਰਾਂ ਪਿੱਛੇ ਨਹੀਂ ਆਏਗਾ, ਹੋਰ ਕਿਹਦੇ ਪਿੱਛੇ ਆਏਗਾ?
ਇਹ ਤਾਂ ਹੈ ਗੱਲ। ਚੱਲ ਹੁਣ ਚੱਲੀਏ ਫਿਰ।
ਚੱਲ ਚੱਲੀਏ। ਹਾਂ, ਉਹਨੂੰ ਫੋਨ ਕਰਦੇ ਆ।
ਉਹਨੂੰ ਕਰਤਾ ਸਹੀ ਫੋਨ ਵੀ ਤਿਆਰ ਹੋਇਆ ਕਿ ਨਾ? ਚੱਲ ਠੀਕ ਆ।
ਚੱਲ ਚੱਲੀਏ। ਹੋਰ ਸੁਣਾ, ਤੂੰ ਠੀਕ ਠਾਕ ਆ?
ਵਧੀਆ ਵਧੀਆ, ਐਨ ਠੀਕ ਠਾਕ। ਹੋਰ?
ਉਹ ਐ ਤਾਂ ਮੈਂ ਉਹਨੂੰ ਸਵੇਰੇ ਕੀਤਾ ਸੀ ਫੋਨ ਕਿ ਆ ਜਾ ਯਾਰ, ਤਿਆਰ ਹੋ ਲਾ।
ਹਾਂ।
ਉਹ ਕਹਿੰਦਾ ਮੈਂ ਪੱਗ ਬੰਨ ਰਿਹਾ ਹਜੇ। ਇੱਕ ਤਾਂ ਪਤੰਦਰ ਬਾਹਲਾ ਟਾਈਮ ਲਾਉਂਦਾ ਯਾਰ ਪੱਗ 'ਚ ਵੀ।
ਬੋਲਦਾ ਫਿਰ ਉਹ। ਇਹ ਤਾਂ ਹੈ।
ਉਹਨੂੰ ਕਿੰਨਾ ਕਿਹਾ,
ਫਿਲਮ ਦੀ ਟਾਈਮਿੰਗ ਤਾਂ ਦੇਖ ਲੈ ਯਾਰ, ਕਿੰਨੇ ਤੋਂ ਕਿੰਨੇ ਆ।
ਉਹਨੂੰ ਕਿੰਨੀ ਵਾਰ ਤਾਂ ਕਿਹਾ ਕਟਾ ਦੇ, ਪਰ ਆਪਾਂ ਨੇ ਵੀ ਤਾਂ ਕਟਾਈ ਨੇ।
ਆ ਆ ਦੇਖ, ਮਿੰਟਾਂ 'ਚ ਕਟਾ ਕਟੂ ਕੇ ਮਿੰਟਾਂ 'ਚ ਆ ਗਿਆ ਤਿਆਰ ਹੋ ਕੇ।
ਹੋਰ ਆਪਾਂ ਦੇਖ ਟੋਪੀ ਲਈ ਆ, ਤਿਆਰ ਆ ਬਸ, ਹੋਰ ਕੀ ਹੈ।
ਕਰੀ ਕੀ ਜਾਂਦਾ, ਬੰਨੀ ਜਾਂਦਾ, ਢਾਈ ਜਾਂਦਾ।
ਦੋ ਘੰਟੇ ਤਾਂ ਮੈਨੂੰ ਹੋ ਗਏ ਇਹਨੂੰ ਦੇਖਦੇ ਨੂੰ। ਕੀ ਕਰੀ ਜਾਂਦਾ ਯਾਰ? ਤਾਂ ਦਸ ਵਾਰੀ ਢਾਲੀ ਸਵੇਰ ਦੀ ਬੰਨ ਕੇ।
ਯਾਰ ਇਹ ਪੱਗ ਨਵੀਂ ਨਵੀਂ ਆ ਨਾ ਜਿਹੜੇ, ਇਹਦਾ ਲੜ ਜਾ ਘੱਟ ਆਉਂਦਾ ਫਿਰ।
ਯਾਰ ਤਾਂ ਦਸ ਵਾਰੀ ਤਾਂ ਬੰਨ ਲਈ।
ਇਹ ਇੱਕ ਵਾਰੀ ਉਹ ਬੰਨੀ ਤੀ।
ਬੰਦੇ ਨੂੰ ਇੱਕ ਵਾਰੀ 'ਚ ਜੱਜਮੈਂਟ ਹੋ ਜਾਂਦੀ ਹੈ ਬੰਨਣ ਦੀ।
ਉਹ ਨਹੀਂ ਯਾਰ, ਤੇਰਾ ਹੋਰ ਹਿਸਾਬ ਆ, ਮੇਰਾ ਹੋਰ ਹਿਸਾਬ ਆ।
ਹਾਂ ਹਾਂ, ਕਰੀ ਚੱਲ, ਬੈਠਾ ਸੀ ਸੀ ਤੂੰ ਕਰਨਾ ਉਹਦਾ।
ਲੈ ਹੁਣ ਲੜ ਏਡਾ ਆ ਗਿਆ ਯਾਰ ਇਹਦਾ।
ਉਹ ਵਿੱਚ ਮੋੜਦਾ ਇਹਨੂੰ ਥੋੜਾ ਜਿਹਾ।
ਉਹ ਨਹੀਂ, ਐ ਵਧੀਆ ਨੀ ਲੱਗਦਾ ਫਿਰ। ਆ ਲੈ।
ਯਾਰ ਮੈਨੂੰ ਤੇਰੇ ਕਿ ਨਹੀਂ ਦੇਖ, ਤੈਨੂੰ ਬਹੁਤ ਟਾਈਮ ਹੋ ਗਿਆ। ਤੈਂ ਦਸ ਵਾਰੀ ਪੱਗ ਬੰਨ ਲਈ, ਤਿੰਨ ਵਾਰੀ ਤੈਨੂੰ।